ਹੋਣੀ ਨਹੀਂ, ਹੋਣੀ ਨਹੀਂ, ਐਵੇਂ ਫਾਇਦਾ ਨਹੀਂ। ਨਹੀਂ ਹੋਣੀ ਜੀਤੇ ਵੱਡੇ ਭਾਈ, ਨਹੀਂ ਹੋਣੀ, ਮੇਰੀ ਗੱਲ ਤਾਂ ਸੁਣ ਲੈ। ਨਹੀਂ ਜੀਤੇ, ਹੋਣੀ ਨਹੀਂ, ਮੇਰੀ ਗੱਲ ਤਾਂ ਸੁਣ ਲੈ ਭਾਈ।
ਉਹ ਛੋਟੀ
ਛੋਟੀ ਦਾ ਹੈਗੀ, ਥੱਲੇ ਦਾ ਬੈਠੇ, ਮੇਰੀ ਗੱਲ ਹੋਣੀ ਨਹੀਂ, ਮੇਰੀ ਗੱਲ ਨਹੀਂ ਜੀਤੇ ਹੋਣੀ। ਉਹ ਬੈਠ ਤਾਂ ਜਾਂ ਹੋਣੀ ਨਹੀਂਗਾ, ਬੱਚਾ ਲਾ ਲਾ, ਬੈਠ ਨਹੀਂ ਹੋਣੀ ਇੰਨੇ ਦੀ।
ਧਾਰ ਧੂਰ ਦੇਖੋ ਕਰਮ ਵਾਲੀ। ਅੱਜ ਤਰੀਕ 1 ਮਹੀਨਾ 10ਵਾਂ ਤੇ 2024, ਪਸ਼ੂ ਮੰਡੀ ਰਾਮਪੁਰਾ ਫੂਲ ਤੇ ਖੜੇ ਆ ਜੀ। ਦਿਖਾਵਾਂਗੇ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਤੁਹਾਨੂੰ। ਪਸ਼ੂ ਮੰਡੀ ਰਾਮਪੁਰਾ ਫੂਲ ਆ ਜਿਹੜੀ ਮਹੀਨੇ ਦੀ ਹਰੇਕ ਇੱਕ ਤਰੀਕ ਨੂੰ ਲੱਗਦੀ ਆ। ਸੋ ਬਣੇ ਰਹੋ ਵੀਡੀਓ ਦੇ ਨਾਲ ਕਿਰਪਾ ਕਰਕੇ ਐਂਡ ਤੱਕ। ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਦਾ ਬਟਨ ਨੱਪ ਕੇ ਆਲ ਤੇ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਸੋ ਵੀਡੀਓ ਨੂੰ ਕਿਰਪਾ ਕਰਕੇ ਐਂਡ ਤਾਈਂ ਜਰੂਰ ਦੇਖਿਓ ਤੇ ਜੇ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ, ਤਾਂ ਕਿ ਹੋਰ ਭਰਾਵਾਂ ਤੱਕ ਵੀ ਵੀਡੀਓ ਜਿਹੜੀ ਪਹੁੰਚ ਸਕੇ। ਮੰਡੀ ਦੇ ਵਿੱਚ ਅੱਜ ਜਿਹੜੇ ਘੱਟ ਗਿਣਤੀ ਦੇ ਵਿੱਚ ਪਸ਼ੂ ਦੇਖਣ ਨੂੰ ਮਿਲੇ, ਜਿਸ ਤਰ੍ਹਾਂ ਪਹਿਲਾਂ ਮੰਡੀ ਭਰਦੀ ਸੀ ਉਸ ਤਰ੍ਹਾਂ ਦਾ ਜਿਹੜਾ ਮਾਲ ਨਹੀਂ ਪਹੁੰਚਿਆ ਤੇ ਵਪਾਰੀ ਭਰਾ ਵੀ ਜਿਹੜਾ ਬਹੁਤ ਦੇਖਣ ਨੂੰ ਘੱਟ ਮਿਲਿਆ ਤੇ ਮੰਡੀ ਲਗਭਗ ਕੁੱਲ ਮਿਲਾ ਕੇ ਮੰਦੀ ਹੀ ਰਹੂਗੀ, ਕਿਉਂਕਿ ਵਪਾਰੀ ਭਰਾ ਜਿਹੜਾ ਬਹੁਤ ਘੱਟ ਆਇਆ। ਤੇ ਪਸ਼ੂ ਦਾ ਜਿਹੜਾ ਡਿਮਾਂਡ ਮੁੱਲ ਹੁੰਦਾ ਭਰਾਵੋ, ਉਹਨੂੰ ਤੁਸੀਂ ਅਸਲ ਮੁੱਲ ਨਾ ਸਮਝ ਕੇ ਕਰੋ। ਜੇ ਲੱਖ ਪਲੱਸ ਵਾਲਾ ਪਸ਼ੂ ਆ ਤਾਂ ਮੌਕੇ ਤੇ ਜਿਹੜਾ ਵਿਕਣ ਵੇਲੇ ਲੱਖ ਤੋਂ ਥੱਲੇ ਵੀ ਆ ਜਾਂਦਾ। ਸੋ ਆਜੋ ਵੀਡੀਓ ਕਰਦੇ ਸਟਾਰਟ ਜੀ। ਲਓ ਜੀ, ਪਸ਼ੂ ਮੰਡੀ ਰਾਮਪੁਰਾ ਫੂਲ ਦੀ ਸ਼ੁਰੂਆਤ ਕਰਦੇ ਹਾਂ ਇਸ ਮੱਝ ਤੋਂ। ਘਰ ਦੀ ਰੱਖੀ ਹੋਈ ਬਾਈਆਂ ਦੀ ਮੱਝ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ ਤੇ ਤੋਰ ਤੂਰ ਕੇ ਵੀ ਦਿਖਾਵਾਂਗੇ। ਬਾਡੀ ਲਾਈਨ ਦੀ ਮੱਝ ਬਹੁਤ ਚੰਗੀ ਹੈ ਤੇ ਉਨੀ ਹੀ ਥਣ ਹਵਾਨੇ ਦੀ ਸਾਫ ਆ। ਬਿਲਕੁਲ ਨਜ਼ਦੀਕ ਤੋਂ ਵੀ ਦਿਖਾਉਂਦੇ ਤੁਹਾਨੂੰ ਹਵਾਨਾ ਜਿਹੜਾ ਪੂਰਾ ਜਿਹੜਾ ਬਿੱਥੀ ਵਾਲਾ ਥਣ ਲੱਗਿਆ ਹੋਇਆ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ। ਚਾਰੋਂ ਥਣ ਇੱਕੋ ਜਿਹਾ। ਤੋਰ ਤੂਰ ਕੇ ਵੀ ਦਿਖਾਵਾਂਗੇ। ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ, ਚੰਗੀ ਅੱਡਰ ਕੁਆਲਿਟੀ ਆ। ਸਾਈਡਾਂ ਤੋਂ ਵੀ ਹਵਾਨਾ ਚੈੱਕ ਕਰ ਸਕਦੇ ਹੋ। ਅੰਗਾੜੀ ਅੰਗੂੜੀ ਬਹੁਤ ਆ ਕਰਮ ਵਾਲੀ ਦੀ ਤੇ ਬਾਡੀ ਲਾਈਨ ਦੀ ਬਹੁਤ ਚੰਗੀ ਆ। ਤੋਰ ਕੇ ਵੀ ਦਿਖਾਉਂਦੇ ਆ ਤੁਹਾਨੂੰ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀਆਂ। ਤੋਰੀ ਬਈ ਖੋਲ ਲੈ, ਤੁਰਦੀ ਤੇ ਨਿਗਾਹ ਮਾਰ ਲਿਓ, ਤੁਰਾ ਤੁਰਾ ਚੈੱਕ ਕਰ ਲਿਓ। ਬਾਕੀ ਡਿਟੇਲ ਆਪਾਂ ਸਾਰੀ ਜਿਹੜੀ ਇਹਦੀ ਬਾਈ ਤੋਂ ਪੁੱਛ ਲਾਂਗੇ। ਲੈ ਵੀ ਤੁਰਦੀ ਨੂੰ ਚੈੱਕ ਕਰ ਲਿਓ, ਫੇਸ ਕੁਆਲਿਟੀ ਦੇਖ ਲਿਓ, ਸੋਹਣੀ ਫੇਸ ਕੁਆਲਿਟੀ ਆ, ਸਿੰਗਾਂ ਦੀ ਬਿਲਕੁਲ ਕੁੰਡੀ ਆ ਤੇ ਚੰਗੇ ਕੱਦ ਵਜਨ ਵਾਲੀ ਆ। ਦੇਖੋ ਤੁਰਦੀ ਦਾ ਹਵਾਨਾ ਚੈੱਕ ਕਰ ਲਓ, ਹਵਾਨਾ ਬਹੁਤ ਸੋਹਣਾ ਤਿਆਰ ਕਰਿਆ। ਚਾਰੋਂ ਥਣ ਇੱਕੋ ਜਿਹੇ ਤੇ ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ। ਦੇਖੋ ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ ਤੇ ਚੰਗੀ ਬਾਡੀ ਲਾਈਨ ਦੀ ਹੈ। ਹਵਾਨਾ ਹਵੂਨਾ ਚੈੱਕ ਕਰ ਲਓ ਤੁਰਦੀ ਦਾ। ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ। ਦੇਖੋ ਖੜੀ ਤੇ ਨਿਗਾਹ ਮਾਰੋ, ਬਾਕੀ ਤੁਹਾਡੀ ਬਾਈ ਨਾਲ ਗੱਲਬਾਤ ਕਰਵਾਉਂਦੇ ਆਪਾਂ, ਕੀ ਡਿਟੇਲ ਹੈ ਇਹਦੀ ਸਾਰੀ। ਇੱਧਰ ਆ ਜਾਓ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਨਾਂ ਦੱਸ ਆਪਣਾ।
ਨਾਂ ਗੁਰਚਰਨ ਜੀ, ਪਿੰਡ ਮੰਡੀ ਕਲਾਂ ਜੀ।
ਠੀਕ ਆ, ਘਰ ਦੀ ਮੱਝ ਆ ਬਾਈ ਆਪਣੀ?
ਘਰ ਦੇ ਸੀ।
ਠੀਕ ਆ, ਕਿਹੜਾ ਸੂਆ ਸੂਈ ਆ ਬਾਈ?
ਦੂਜੇ ਸੂਏ ਸੂਈ ਵੀਰ ਜੀ।
ਦੂਜਾ ਸੂਆ ਇਸ ਵਾਰ ਸੂਈ ਹੈ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਵੀਰੇ 7 ਦਿਨ ਹੋ ਗਏ ਮੈਂ।
7 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਆ ਬਾਈ ਮਗਰ?
ਮਗਰ ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 7 ਦਿਨਾਂ ਦੀ ਸੂਈ ਆ ਤੇ 7 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ ਤਸੱਲੀ ਵਾਲਾ?
15 ਕਿਲੋ ਤਿਆਰ, 15 ਕਿਲੋ ਤੋਂ ਤਿਆਰ ਆ। ਦੋ ਟਾਈਮ ਚੋ ਕੇ ਲਿਜਾ ਸਕਦਾ ਉਹਦਾ।
ਪੂਰਾ ਬਾਹਲਾ ਹੋ ਜਾਂਦਾ ਬਾਈ। ਦੋ ਡੰਗ ਤਿੰਨ ਡੰਗ ਮਤਲਬ ਹਾਂ ਕੰਡੇ ਤੇ ਤਲਾ ਦੇਗਾ।
ਦੋ ਤਿੰਨ ਡੰਗ ਜਿੰਨਾ ਟਾਈਮ ਮਰਜ਼ੀ ਵਾਲਾ ਚੋਲੇ, ਕੰਡੇ ਤਲਾ ਕੇ ਦੇ।
ਤੇ ਚਵਾਈ ਚੁਬਈ ਦੀ ਪੋਲੀ ਆ ਬਾਈ ਪੂਰੀ?
ਪੂਰੀ ਪੂਰੇ ਵੀਰੇ ਮੰਨਿਆ ਤਾਂ ਜਿਹੜਾ ਮਰਜ਼ੀ ਚੋਏ, ਪੂਰੀ ਸੀਲ ਮੱਝ ਆ।
ਠੀਕ ਆ, ਬੁੜੀਆਂ ਚੋਂ ਲੈਣ ਬੰਦਾ ਚੋਲੇ ਕੋਈ। ਠੀਕ ਆ, ਤੇ ਭਾਅ ਕਿੰਨਾ ਕਰ ਰੱਖਤਾ ਬਾਈ?
170 ਕਰ
1,70,000, ਮਾਨਤਾਨ ਵਿੱਚ ਹੋ ਜੂ।
ਮਾਨ ਤਾਨ ਕਰ ਦੂੰ।
ਠੀਕ ਆ, ਬਾਈ ਕਹਿੰਦਾ ਵੀ 1,70,000 ਬਾਈ ਭਾਅ ਗਾ ਤੇ ਮਾਨਤਾਨ ਇਹਦੇ ਚੋਂ ਜੇ ਕੋਈ ਭਰਾ ਮੌਕੇ ਤੇ ਆਉਂਦਾ ਤਾਂ ਜਿਹੜਾ ਉਹਦਾ ਫੁੱਲ ਹੋ ਜੂ। ਤੇ ਬਾਈ ਫੋਨ ਨੰਬਰ ਕੀ ਆਪਣਾ?
98780 24661, 98780 24600।
ਠੀਕ ਆ ਬਾਈ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਜਿਹੜਾ ਸੰਪਰਕ ਬਣਾ ਸਕਦੇ ਹੋ। ਮੱਝ ਬਾਈ ਦੀ ਚੰਗੀ ਆ, ਦੁੱਧ ਵਾਲੀ ਮੱਝ ਆ। ਥਣਾਂ ਹਵਾਨਾ ਤੁਹਾਨੂੰ ਪਹਿਲਾਂ ਵੀ ਦਿਖਾਤਾ, ਇੱਕ ਵਾਰੀ ਨੇੜੇ ਤੋਂ ਫਿਰ ਚੈੱਕ ਕਰਵਾ ਦਿੰਦੇ ਆ। ਚਾਰੋਂ ਥਣ ਇੱਕੋ ਜਿਹਾ, ਪੂਰਾ ਗੈਪ ਵਾਲਾ ਥਣ ਲੱਗਿਆ, ਸੋਹਣਾ ਮੁੱਠੀ ਚਵਾਈ ਵਾਲਾ ਥਣ ਤੇ ਦੱਸਣ ਬਾਈ ਦੇ ਦੱਸਣ ਮੁਤਾਬਕ ਜਿਹੜੀ ਪੋਲੀ ਆ ਚਵਾਈ ਦੀ ਵੀ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਆ ਤਾਂ ਸੰਪਰਕ ਬਣਾ ਸਕਦੇ ਹੋ ਜੀ। ਲੈ ਵੀ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਣੀ ਆ। ਬਹੁਤ ਚੰਗੇ ਕੱਦ ਕਾਠ ਦੀ ਝੋਟੀ ਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਬਣਤਰ ਦੇਖ ਲਓ ਝੋਟੀ ਦੀ, ਸੋਹਣੀ ਬਣਤਰ ਆ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸੋਹਣੀ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਹਵਾਨੇ ਦੀ ਬਣਤਰ ਚੈੱਕ ਕਰ ਲਿਓ ਇੱਕ ਵਾਰੀ ਤੇ ਤੋਰ ਕੇ ਵੀ ਦਿਖਾਵਾਂਗੇ। ਬੰਦ ਅਡਰ 'ਚ ਪੈਂਦੀ ਆ। ਥਣਾਂ ਥੁਣਾ ਦਾ ਸਾਈਜ਼ ਚੈੱਕ ਕਰ ਲਓ, ਗੈਪ ਚੰਗਾ, ਬੰਦ ਅਡਰ 'ਚ ਤੇ ਪਿੱਠ ਪੁੜੇ ਦੀ ਬਣਤਰ ਸੋਹਣੀ ਆ ਝੋਟੀ ਦੀ। ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ, ਜਿਹੜਾ ਤੁਹਾਨੂੰ ਗੇੜਾ ਦਬਾਉਣੇ ਆ। ਤੋਰਾ ਤੂਰਾ ਚੈੱਕ ਕਰ ਲਿਓ। ਸਿੰਗਾਂ ਦੀ ਬਿਲਕੁਲ ਕੁੰਡੀ, ਅੱਗੋਂ ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰੀ ਬਾਈ, ਤੁਰਦੀ ਤੇ ਨਿਗਾਹ ਮਾਰ ਲਓ, ਦੇਖੋ ਚੰਗੀ ਬੋਡੀ ਲੈਣ ਦੀ ਹੈ ਤੇ ਹਵਾਨੇ ਦੀ ਬਣਤਰ ਚੈੱਕ ਕਰ ਲਓ। ਬੰਦ ਅਡਰ 'ਚ ਪੈਂਦੀ ਹੈ, ਹਵਾਨਾ ਪਰ ਸੋਹਣਾ ਦਿਖਾਉਂਦੀ ਹੈ ਤੁਰਦੀ। ਦੇਖੋ ਤੁਰਦੀ ਹਵਾਨਾ ਚੰਗਾ ਦਿਖਾਉਂਦੀ ਹੈ, ਬੰਦ ਅਡਰ 'ਚ ਪੈਂਦੀ ਆ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ। ਮੋੜ ਲੈ ਬਾਈ। ਕੱਦ ਵਜਨ ਦੀ ਬਹੁਤ ਚੰਗੀ ਆ ਝੋਟੀ, ਦੇਖੋ ਫੁੱਲ ਕੱਦ ਵਜਨ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਮੋੜ ਲਿਆ ਬਾਈ। ਫੇਸ ਫੂਸ ਕੁਆਲਿਟੀ ਚੈੱਕ ਕਰ ਲਓ, ਪੂਰੀ ਸੁਨੱਖੀ ਝੋਟੀ ਆ, ਸਿੰਗਾਂ ਦੀ ਬਿਲਕੁਲ ਕੁੰਡੀ ਆ। ਤੋਰ ਲਾ ਬਾਈ, ਤੋਰ ਲਾ। ਤੇ ਫੁੱਲ ਕੱਦ ਵਜਨ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ। ਥਣਾਂ ਥੁਣਾ ਹੀ ਚੈੱਕ ਕਰ ਲਓ, ਚਾਰੋਂ ਥਣ ਇੱਕੋ ਜਿਹੇ। ਤੁਰਦੀ ਹਵਾਨਾ ਸੋਹਣਾ ਦਿਖਾਉਂਦੀ ਆ। ਬੰਦ ਜੇ ਅੱਡ 'ਚ ਆ, ਕੰਪੈਕਟ ਜਿਹਾ ਅਡਰ ਆ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲੈਂਦੇ ਹਾਂ। ਬੋਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ, ਪਿੰਡ ਅਮੀਰਗੜ੍ਹ ਢੈਪੀ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਪਿੰਡ ਜ਼ਿਲ੍ਹਾ ਮਾਨਸਾ। ਜਿਹੜੀ ਝੋਟੀ ਤੋਰ ਕੇ ਦਿਖਾਈ ਹੈ, ਕਿਹੜਾ ਸੂਆ ਸੂਈ ਹੈ ਇਸ ਵਾਰ?
ਦੂਜਾ ਸੂਆ ਵੀਰੇ।
ਦੂਜਾ ਸੂਆ। ਕਿੰਨੇ ਦਿਨਾਂ ਦੀ ਸੂਈ ਹੈ?
ਸੂਈ ਨੂੰ ਵੀਰੇ ਹੈਗਾ ਛੇਵਾਂ ਸੱਤਵਾਂ ਦਿਨ।
ਛੇਵਾਂ ਸੱਤਵਾਂ ਦਿਨ ਸੂਈ ਨੂੰ। ਤੇ ਬੱਚਾ ਕਿਹੜਾ ਮਗਰ? ਆਹ ਬੱਚਾ ਮਗਰ ਕੱਟਾ ਹੀ ਦੇਖ ਸਕਦੇ ਹੋ ਤੁਸੀਂ।
ਮਗਰ ਕੱਟਾ। ਹਾਂ,
ਤਕਰੀਬਨ ਹਫ਼ਤੇ ਕੁ ਦੀ ਸੂਈ ਆ। ਤੇ ਦੁੱਧ ਕਿੰਨਾ ਕੁ ਤਿਆਰ ਹੁਣ ਤਸੱਲੀ ਵਾਲਾ?
ਦੁੱਧ ਵੀਰੇ ਹੁਣ 12 ਲੀਟਰ ਜਮਾਂ ਤਿਆਰ ਆ, ਲੀਟਰਾਂ ਦਾ ਤਸੱਲੀ ਕਰਾ ਕੇ।
ਪੂਰਾ ਜਮਾ ਤਸੱਲੀ। ਠੀਕ ਆ। ਚਵਾਈ ਚੁਬਈ ਦੀ ਚੰਗੀ ਆ, ਪੋਲੀ ਹੈ, ਬੁੜੀ ਚੋਲੇ ਬੰਦਾ ਚੋਲੇ।
ਪੂਰੀ ਚੰਗੀ ਵੀਰੇ, ਬੰਦਾ ਤਸੱਲੀ ਵਾਲੀ।
ਠੀਕ ਆ। ਤੇ ਜਾਇਜ਼ ਭਾਅ ਕੀ ਰੱਖੇਗਾ?
ਭਾਅ ਵੀਰੇ ਦੇ 140, ਮੌਕੇ ਤੇ ਮਾਣ ਤਾਣ
140। 140 ਦਾ ਬਾਹਲਾ ਹੋ ਜੂ, ਮਾਨਤਾਨ ਖੁੱਲ੍ਹਾ ਹੋ ਜੂ।
ਨਹੀਂ, ਖੁੱਲਾ ਮਾਣ ਤਾਣ ਹੋ ਜੂਗਾ।
ਠੀਕ ਆ, ਠੀਕ ਆ ਬਾਈ।
ਝੋਟੀ ਚੰਗੀ ਬਹੁਤ ਹੈ ਵੀਰੇ। ਹਾਂਜੀ,
ਤੇ ਆਪਣਾ
14-15 ਲੀਟਰ ਝੋਟੀ ਦੁੱਧ ਖੁੱਲਾ ਮੌਜ ਨਾਲ ਪਾਊਗੀ।
ਪਾ ਦੂਗੀ। ਤੇ ਫੋਨ ਨੰਬਰ ਬਾਈ?
62833 18036।
ਠੀਕ ਆ, 18036 ਇਹ ਬਾਈ ਦਾ ਫੋਨ ਨੰਬਰ ਆ ਜੀ। ਜੇ ਕਿਸੇ ਵੀ ਭਰਾ ਦੇ ਝੋਟੀ ਜਿਹੜੀ ਪਸੰਦ ਆਉਂਦੀ ਹੋਈ ਤਾਂ ਇੱਕ ਵਾਰੀ ਸੰਪਰਕ ਬਣਾ ਲਿਓ। ਰੇਟ ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਵੀ ਖੁੱਲ੍ਹਾ ਹੋ ਜੂ। 140 ਡਿਮਾਂਡ ਆ, ਮਾਨਤਾਨ ਖੁੱਲ੍ਹਾ ਹੋ ਜੂ। ਕੋਲੇ ਆ ਕੇ ਤਸੱਲੀ ਕਰਕੇ ਜਿਹੜੀ ਫੇਰ ਤੁਸੀਂ ਮੱਝ ਖਰੀਦ ਸਕਦੇ ਹੋ। ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਜਿਹੜੀ ਮੱਝ ਬਾਈ ਲੈ ਕੇ ਆਇਆ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਮੂੰਹ ਮੱਥੇ ਦੀ ਵੀ ਮੱਝ ਚੰਗੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਬੋਡੀ ਲਾਈਨ ਦੀ ਵੀ ਚੰਗੀ ਆ, ਚੰਗੇ ਕੱਦ ਵਜਨ ਵਾਲੀ ਆ। ਤੇ ਥਣ ਹਵਾਨੇ ਦੀ ਬਣਤਰ ਜਿਹੜੀ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ।
ਤੋਰ ਦਿੰਦੇ।
ਥਣ ਹਵਾਨੇ ਦੀ ਚੈੱਕ ਕਰ ਲਿਓ ਤੇ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਫੇਸ ਕੁਆਲਿਟੀ ਦੀ ਚੈੱਕ ਕਰ ਲਿਓ ਅੱਗੋਂ ਤੇ ਬੋਡੀ ਲਾਈਨ ਦੀ ਚੈੱਕ ਕਰ ਸਕਦੇ ਹੋ ਤੁਸੀਂ। ਹਵਾਨਾ ਚੈੱਕ ਕਰ ਲਿਓ ਤੁਰਦੀ ਦਾ, ਵੇਖੋ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਥਣ ਹਵਾਨੇ ਦੀ ਚੈੱਕ ਕਰ ਲਿਓ, ਸਾਫ ਥਣ ਹਵਾਨਾ। ਥੋੜ੍ਹੀ ਜਿਹੀ ਮਾਮੂਲੀ ਸਾਈਡ ਦਿਖਾਉਂਦੀ ਆ, ਬਾਕੀ ਬਾਈ ਨਾਲ ਡਿਟੇਲ ਜਿਹੜੀ ਤੇ ਆਪਾਂ ਬਾਈ ਤੋਂ ਪੁੱਛ ਲਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਦੇਖੋ ਬਾਈ, ਥੋੜ੍ਹੀ ਜਿਹੀ ਸਾਈਡ ਜੀ ਮਾਮੂਲੀ ਜਿਹੀ ਲੱਗਦੀ ਆ ਇੱਕ।
ਨਹੀਂ ਹੈਗੀ ਧਾਰ ਦਾ ਕੋਈ ਪਤਾ ਨਹੀਂ, ਮੂਲੀ
ਠੀਕ ਆ, ਮਾਮੂਲੀ ਜਿਹੀ ਆ ਵੀ ਦੁੱਧ ਮਤਲਬ ਪੂਰਾ ਗਾ।
ਚਾਹ ਨਾ ਅੰਦਰ ਓਕੇ।
ਠੀਕ ਆ। ਤੇ ਕੀ ਡਿਟੇਲ ਆ ਬਾਈ ਇਹਦੀ ਪੂਰੀ, ਮਤਲਬ ਕਦੋਂ ਦੀ ਸੂਈ ਆ ਇਹ?
ਸੂਈ ਨੂੰ ਹੋ ਗਏ ਵੀਰੇ 10-11 ਦਿਨ।
10-11 ਦਿਨ ਸੂਈ ਹੋ ਗਏ। ਸੂਆ ਕਿੰਨਵਾਂ?
ਸੂਆ ਤੀਜਾ ਵੀਰੇ, ਜੈਨੂਅਨ।
ਤੀਜਾ ਸੂਆ ਵੀ 10-11 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਆ ਬਾਈ ਮਗਰ ਇਹ?
ਬੱਚਾ ਮਗਰ ਫੀਮੇਲ ਕਾਫ ਆ ਵੀਰੇ।
ਬੱਚਾ ਮਗਰ ਕੱਟੀ ਆ ਜੀ। 10 ਦਿਨਾਂ ਦੀ ਸੂਈ ਆ ਤੇ ਤੀਜਾ ਸੂਆ। ਤੇ ਵਪਾਰ ਦਾ ਕੰਮ ਆ ਵੀ ਆਪਣਾ ਹਨਾ।
ਹਾਂਜੀ ਹਾਂਜੀ।
ਠੀਕ ਆ। ਦੁੱਧ ਕਿੰਨਾ ਕੁ ਤਿਆਰ ਹੋਣਾ ਪੂਰਾ ਤਸੱਲੀ ਵਾਲਾ ਬਾਈ?
ਦੁੱਧ ਹੁਣ ਪੂਰਾ ਜਮਾ ਤਸੱਲੀ ਵਾਲਾ 13 ਲੀਟਰ ਤਿਆਰ ਆ ਵੀਰੇ।
13 ਲੀਟਰ ਦੁੱਧ ਪੂਰਾ ਤਸੱਲੀ ਵਾਲਾ।
ਹਾਂਜੀ ਹਾਂਜੀ। ਹਾਂ ਵੀਰੇ, ਮੈਂ ਕਹਿੰਦਾ ਓਕੇ ਆ ਵੀਰੇ।
ਚੰਗੀ ਆ ਚਵਾਈ ਚੁਵੀ ਦੀ ਬੋਲੀ ਆ। ਠੀਕ ਆ। ਭਾਅ ਕੀ ਰੱਖਦਾ? ਜਾਇਜ਼ ਆ, ਦੇਣ ਲੈਣ ਵਾਲਾ ਹੀ ਦੱਸੀ ਬਾਈ।
ਭਾਅ ਤਾਂ ਵੀਰੇ 1.40 ਕਰ ਦਾਂਗੇ, ਮਾਨ ਤਾਨ ਕਰ ਦਾਂਗੇ ਵੀਰੇ।
ਠੀਕ, 140 ਚੋਂ ਹੋਰ ਹੋ ਜੂ ਘੱਟ?
ਹਾਂਜੀ, ਉਹ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ। Phone number?
ਹੁਣ 62808 63806।
ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਮੱਝ ਪਸੰਦ ਆਉਂਦੀ ਹੋਈ ਤਾਂ ਜਿਹੜਾ ਸੰਪਰਕ ਬਣਾ ਸਕਦੇ ਹੋ। ਤੇ ਚਵਾਈ ਚੁਵਈ ਦੀ ਬਾਈ ਕਹਿੰਦਾ ਵੀ ਚੰਗੀ ਆ, ਬਾਕੀ ਤੁਸੀਂ ਬਈ ਕੋਲ ਆ ਕੇ ਤਸੱਲੀ ਕਰਕੇ ਜਿਹੜੀ ਫੇਰ ਮੱਝ ਖਰੀਦ ਸਕਦੇ ਹੋ।
ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਬਾਈ ਜਿਹੜੀ ਮੱਝ ਇਹ ਲੈ ਕੇ ਆਇਆ। ਤੇ ਬਣੇ ਰਹੋ ਵੀਡੀਓ ਦੇ ਨਾਲ ਕਿਰਪਾ ਕਰਕੇ ਐਂਡ ਤਾਈਂ। ਅੱਗੇ ਚੱਲ ਕੇ ਤੁਹਾਨੂੰ ਹੋਰ ਟੌਪ ਤੋਂ ਟੌਪ ਕੁਆਲਿਟੀ ਦੀਆਂ ਜਿਹੜੀਆਂ ਮੱਝਾਂ ਦਿਖਾਉਣੀਆਂ। ਲੈ ਵੀ ਇੱਕ ਝੋਟੀ ਹੋਰ ਤੁਹਾਨੂੰ ਦਿਖਾਉਂਦੇ ਆ, ਬਿਲਕੁਲ ਤਾਜ਼ੀ ਹੋਈ ਸੂਈ ਹੋਈ ਝੋਟੀ ਹੈ ਜਿਹੜੀ, ਬਿਲਕੁਲ ਤਾਜ਼ੀ ਸੂਈ ਹੈ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਥਣਾਂ ਹਵਾਨੇ ਦੀ ਚੈੱਕ ਕਰ ਲਿਓ, ਤੁਰਦੀ ਨੂੰ ਚੈੱਕ ਕਰ ਲਿਓ, ਫੇਸ ਕੁਆਲਿਟੀ ਦੀ ਦੇਖ ਲਿਓ। ਅੱਗੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਮੂੰਹ ਮੱਥੇ ਦੀ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਦੀ ਆ, ਬਾਡੀ ਲਾਈਨ ਦੀ ਵੀ ਚੰਗੀ ਆ। ਤੇ ਥਣ ਹਵਾਨਾ ਤੁਹਾਨੂੰ ਜਿਹੜਾ ਨੇੜੇ ਤੋਂ ਵੀ ਦਿਖਾ ਦਿੰਦੇ ਆ। ਥਣ ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ, ਚਾਰੋਂ ਥਣ ਇੱਕੋ ਜਿਹਾ। ਤੇ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ, ਲੈ ਵੀ ਤੁਰਦੀ ਤੇ ਨਿਗਾਹ ਮਾਰ ਲਿਓ, ਬਿਲਕੁਲ ਸਾਫ਼ ਹਵਾਨਾ, ਚਾਰੋਂ ਥਣ ਇੱਕੋ ਜਿਹੇ, ਸੋਹਣਾ ਗੈਪ ਵਾਲਾ ਥਣ ਲੱਗਿਆ ਹੋਇਆ। ਡਿਟੇਲ ਬਾਕੀ ਸਾਰੀ ਆਪਾਂ ਜਿਹੜੀ ਇਹਦੀ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਨਾਂ ਕੀ ਆ ਆਪਣਾ?
ਜਸਵੰਤ ਸਿੰਘ ਜੀ।
ਜਸਵੰਤ, ਪਿੰਡ ਕਿਹੜਾ?
ਮਿਰਜਾਣਾ ਜੀ।
ਜਾਣਾ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਇਹ ਕਿਹੜਾ ਸੂਈ ਸੂਈ ਹੈ ਬਈ?
ਪਹਿਲਾ ਸੂਆ ਜੀ।
ਪਹਿਲੀ ਸੂਈ ਹੈ ਇਸ ਵਾਰ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਬਈ?
ਚੌਥਾ ਦਿਨ ਅੱਜ।
ਚੌਥਾ ਦਿਨ। ਬੱਚਾ ਕਿਹੜਾ ਮਗਰ?
ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 4 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਕਿੰਨਾ ਕੁ ਤਿਆਰ ਆ ਬਈ ਦੁੱਧ ਬਾਅਦ ਹੁਣ?
ਦੁੱਧ ਹੁਣ 10 ਲੀਟਰ ਤਿਆਰ ਹੈ ਜੀ।
ਪੂਰਾ ਤਸੱਲੀ ਵਾਲਾ, ਦੋ ਡੰਗ ਤਿੰਨ ਡੰਗ ਲਾ ਚੁੱਕ ਦੇਖ ਲਾ।
ਹਾਂਜੀ। ਹਾਂਜੀ, ਚੋਕਦੇ ਪੂਰੀ ਚੰਗੀ ਹੈ ਜੀ।
ਚਵਾਈ ਚੁਈ ਦੀ ਚੰਗੀ ਆ, ਪੋਲੀ ਆ? ਠੀਕ ਆ। ਭਾਅ ਕੀ ਰੱਖਦਾ ਜਾਇਜ਼ ਆ?
ਭਾ 1.20 ਕਰਦੇ ਹਾਂ ਜੀ।
1.20। ਤੇ ਮੌਕੇ ਤੇ ਹੋ ਜੂ ਦੇਣ ਲੈਣ?
ਹਾਂਜੀ।
ਠੀਕ ਆ, ਮਾਨਤਾਨ ਹੋ ਜੂ ਫੁੱਲ। ਫੋਨ ਨੰਬਰ ਬਾਈ?
ਫੋਨ ਨੰਬਰ 98555 22012।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਝੋਟੀ ਪਸੰਦ ਆਉਂਦੀ ਹੋਈ ਤਾਂ ਜਿਹੜਾ ਸੰਪਰਕ ਬਣਾ ਸਕਦੇ ਹੋ। ਝੋਟੀ ਬਾਈ ਦੀ ਦੇ ਦੱਸਣ ਮੁਤਾਬਕ ਚੰਗੀ ਆ, ਚੰਗਾ ਦੁੱਧ ਤਿਆਰ ਆ, 4 ਦਿਨਾਂ ਦੀ ਸੂਈ ਹੈ ਜੀ। ਲਓ ਜੀ, ਇੱਕ HF cross breed ਦੇ ਵਿੱਚ ਪੈਂਦੀ ਤੁਹਾਨੂੰ ਵੈੜ ਦਿਖਾਉਂਦੇ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਬਿਲਕੁਲ ਤਾਜ਼ੀ ਸੂਈ ਆ। ਤੇ ਥਣ ਹਵਾਨੇ ਦੀ ਚੈੱਕ ਕਰ ਲਿਓ। ਡਿਟੇਲ ਇਹਦੀ ਸਾਰੀ ਆਪਾਂ ਜਿਹੜੀ ਬਾਈ ਤੋਂ ਪੁੱਛਾਂਗੇ। ਫੁੱਲ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ, ਦੇਖੋ ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ ਥਣ ਆ, ਹਵਾਨਾ ਬਿਲਕੁਲ ਸਾਫ਼ ਆ। ਵੈੜ ਦਾ ਹਵਾਨਾ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਵਾਨਾ, ਤੇ ਬੋਡੀ ਢਾਂਚੇ ਦੀ ਵੀ ਚੰਗੀ ਆ ਵੈੜ। ਬਾਕੀ ਡਿਟੇਲ ਆਪਾਂ ਸਾਰੀ ਜਿਹੜੀ ਦੀ ਬਾਈ ਤੋਂ ਪੁੱਛ ਲੈਂਦੇ ਹਾਂ। ਤੇ ਆਹ ਅੱਗੇ ਦਾ ਬੱਚਾ ਖੜਾ, ਬੱਚਾ ਕੀ ਹੈ ਬਾਈ? ਮੈਂ ਬੱਚਾ ਕੀ ਹੈ ਬਾਈ?
ਬੱਚਾ ਜੀ, ਬੱਚਾ ਜੀ।
ਬੱਚਾ ਮਗਰ ਬੱਚਾ ਜੀ, ਦੇਖ ਸਕਦੇ ਹੋ ਤੁਸੀਂ, ਮੇਲ ਕਫਾ ਤੇ ਫੇਸ ਫੂਸ ਕੁਆਲਿਟੀ ਦੀ ਚੰਗੀ ਆ, ਕ੍ਰੋਸ ਬਰੀਡ ਦੇ ਵਿੱਚ ਪੈਂਦੀ ਆ। ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਿਆ ਜੀ ਹਫਤਾ।
ਇੱਕ ਹਫਤਾ ਸੂਈ ਨੂੰ ਹੋ ਗਿਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹਫਤੇ ਦੀ ਸੂਈ ਥੱਲੇ?
ਦੁੱਧ 20 ਲੀਟਰ ਤਿਆਰ ਹੈ ਜੀ।
ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਮਤਲਬ ਤਸੱਲੀ ਕਰਾ ਦਿਓਗੇ?
ਤਸੱਲੀ ਹੈ ਝੋਕੇ ਜੀ। ਹਾਂਜੀ।
ਠੀਕ ਆ। ਤੇ ਸੀਲ ਆ ਬਾਈ ਚਵਾਈ ਦੀ?
ਪੂਰੀ ਜਮਾ ਫਸਟ ਕਲਾਸ ਜੀ, ਠੰਡੀ ਸੀ ਪੂਰੀ ਜਮਾ ਗੰਨੇ
ਠੰਡੀ ਆ ਪੂਰੀ? ਠੀਕ ਆ। ਪੋਲੀ ਆ ਚਵਾਈ ਚੂਈ ਦੀ ਵੀ?
ਠੀਕ ਹੈ ਜੀ। ਤੇ ਭਾਅ ਕੀ ਰੱਖਦਾ ਬਾਈ ਜਾਇਜ਼?
80,000 ਰੁਪਏ
80,000 ਰੁਪਇਆ। ਮੌਕੇ ਤੇ ਹੋ ਜੂ ਦੇਣ ਲੈਣ ਬਾਈ?
ਹੈ।
ਮੌਕੇ ਤੇ ਹੋ ਜੂ ਦੇਣ ਲੈਣ?
ਹੋ ਜੂ, ਹੋ ਜੂ, ਕਰਾਂਗੇ ਮਾਣ ਜੀ, ਮਾਣ ਤਾਨ ਫੁੱਲ ਹੋ ਜੂ।
ਮਾਨਤਾਨ ਫੁੱਲ ਹੋ ਜੂ। ਠੀਕ ਆ। ਡਿਮਾਂਡ ਬਾਈ ਕਹਿੰਦਾ ਵੀ 80,000 ਆ। ਮੌਕੇ ਤੇ ਬਾਈ ਜੇ ਕੋਈ ਲੈਣ ਆਉਂਦਾ ਤਾਂ ਜਿਹੜਾ ਮਾਨਤਾਨ ਫੁੱਲ ਹੋ ਜੂਗਾ। ਤੇ ਫੋਨ ਨੰਬਰ ਬਾਈ ਆਪਣਾ ਜੀ?
96171 ਜੀ, 95 95 171 75446।
96 71 95 171 75446, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਵਹਿੜ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ। ਮੌਕੇ ਤੇ ਬਾਈ ਕਹਿੰਦਾ ਵੀ ਜਿਹੜਾ ਮਾਨਤਾਨ ਫੁੱਲ ਹੋ ਜੂ 80,000 ਦੇ ਵਿੱਚੋਂ। ਹਵਾਨਾ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ।
ਖਿੱਚਦੀ ਓਏ ਪੁੱਛ ਤੇ ਭੈਣ।
ਲਓ ਜੀ, ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਬਾਕੀ ਤੁਹਾਨੂੰ ਤੋਰ ਤੂਰ ਕੇ ਵੀ ਦਿਖਾ ਦਾਂਗੇ। ਥਣਾਂ ਹਵਾਨੇ ਦੀ ਬਣਤਰ ਚੈੱਕ ਕਰ ਲਿਓ ਤੇ ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ। ਖੜੀ ਤੇ ਨਿਗਾਹ ਮਾਰ ਲਿਓ। ਕੱਦ ਵਜਨ ਦੀ ਮੱਝ ਚੰਗੀ ਆ। ਲੈ ਤੋਰੀ ਬਾਈ, ਤੋਰੀ। ਲੈ ਵੀ ਤੁਰਦੀ ਤੇ ਨਿਗਾਹ ਮਾਰ ਲਿਓ। ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ, ਫੇਸ ਕੁਆਲਿਟੀ ਦੀ ਸੋਹਣੀ ਆ ਤੇ ਸਿੰਗਾਂ ਦੀ ਬਿਲਕੁਲ ਕੁੰਡੀ ਆ। ਬੋਡੀ ਲਾਈਨ ਦੀ ਵੀ ਚੰਗੀ ਆ, ਚੰਗਾ ਕੱਦ ਵਜਨ ਆ। ਹਵਾਨਾ ਚੈੱਕ ਕਰ ਲਿਓ ਤੁਰਦੀ ਦਾ, ਦੇਖੋ ਹਵਾਨਾ ਬਹੁਤ ਸੋਹਣਾ, ਗਾੜੀ ਗੂੜੀ ਬਹੁਤ ਆ ਮੱਝ ਦੀ। ਬਾਕੀ ਡਿਟੇਲ ਜਿਹੜੀ ਸਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ। ਮੋੜ ਲੈ ਬਾਈ, ਡਿਟੇਲ ਸਾਰੀ ਆਪਾਂ ਬਾਈ ਤੋਂ ਪੁੱਛ ਲਾਂਗੇ। ਕੱਦ ਵਜਨ ਫੁੱਲ ਆ ਤੇ ਥਣ ਹਵਾਨੇ ਦੀ ਬਣਤਰ ਚੰਗੀ ਆ, ਦੇਖੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਨਾਂ ਕੀ ਆਪਣਾ?
ਹਰਨੇਕ ਸਿੰਘ, ਮਹਿਮਾ ਸਰਜਾ।
ਪਿੰਡ ਕਿਹੜਾ ਜੀ? ਮਹਿਮਾ ਸਰਜਾ, ਜ਼ਿਲ੍ਹਾ ਬਠਿੰਡਾ।
ਹਾਂਜੀ,
ਤੇ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈਏ, ਕਿਹੜਾ ਸੂਆ ਸੂਈ ਇਸ ਵਾਰ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂਜੀ, ਇਹ ਸੂਈ ਨੂੰ ਹੋ ਗਏ ਜੀ 20 ਕੁ ਦਿਨ।
ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ? ਤੇ ਬੱਚਾ ਕੀ ਆ ਮਗਰ?
ਕੱਟਾ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। ਕਿਹੜਾ ਬੱਚਾ ਬਾਈ? ਆਹੀ ਆ।
ਬੱਚੇ ਦੇ ਮਾਰ ਡੰਡਾ ਮੜਾ ਬੋਲੋ ਯਾਰ।
ਠੀਕ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ ਤਸੱਲੀ ਵਾਲਾ?
12 ਲੀਟਰ।
ਪੂਰੀ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਚਵਾ ਦੇਗਾ ਮਤਲਬ।
ਹਾਂਜੀ, ਚੋ ਕੇ ਤਸੱਲੀ ਕਰਾ।
ਠੀਕ ਆ। ਭਾਅ ਕੀ ਰੱਖਦਾ ਜਾਇਜ਼ ਆ?
ਭਾ 1.15,
1.15, ਮਾਨਦਾਨ ਹੋ ਜੂ ਵਿੱਚੋਂ।
1.5 ਦੀ ਹੋ ਜੂਗੀ।
ਠੀਕ ਆ ਬਾਈ। Phone number?
94633 21417।
ਠੀਕ ਹੈ ਜੀ। ਠੀਕ ਹੈ। ਚਵਾਈ ਚੂਈ ਦੀ ਬੋਲੀ ਆ ਬਾਈ?
ਮੈਂ ਬਾਈ ਜਿਹੜਾ ਮਰਜ਼ੀ
ਹਾਂਜੀ ਹਾਂਜੀ।
ਤੇ
ਬੈਠੀ ਹੈ, ਬੁੜੀ ਬੈਠੀ ਹੈ, ਬੰਦਾ ਬੈਠੀ ਹੈ, ਮੁੰਡਾ ਬੈਠੀ ਹੈ, ਕੋਈ ਨਹੀਂ।
ਠੀਕ ਆ। ਬਾਈ ਕਹਿੰਦਾ ਵੀ 1.5 ਦੀ ਦੇ ਦਾਂਗੇ, ਹੋਰ ਵੀ ਮਾਨਤਾਨ ਹੋ ਜੂ ਮੌਕੇ ਤੇ। ਫੋਨ ਨੰਬਰ ਬਾਈ ਨੇ ਵੀਡੀਓ ਦੇ ਵਿੱਚ ਬੋਲਿਆ, ਜੇ ਕਿਸੇ ਵੀ ਭਰਾ ਦੇ ਜਿਹੜੀ ਮੱਝ ਪਸੰਦ ਆਉਂਦੀ ਹੋਈ ਤਾਂ ਜਿਹੜਾ ਸੰਪਰਕ ਬਣਾ ਸਕਦੇ ਹੋ ਜੀ। pashu Mandi Rampura phul ਦੇ ਉੱਪਰ ਬਾਈ ਮੱਝ ਲੈ ਕੇ ਆਇਆ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ।
ਲੈ ਵੀ ਇੱਕ ਬੂਰੀ ਦੇ ਸ਼ੌਕੀਨ ਭਰਾਵਾਂ ਲਈ ਜਿਹੜੀ ਇੱਕ ਬੂਰੀ ਦਿਖਾਉਂਦੇ ਤੁਹਾਨੂੰ ਵਿਕਰੀ ਵਾਲੀ ਮੱਝ ਜਿਹੜੀ ਕਵਰ ਕਰਕੇ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ। ਬੂਰੀ ਮੱਝ ਆ ਤੇ ਮਗਰ ਬੱਚਾ ਵੀ ਜਿਹੜਾ ਬੂਰਾ ਹੀ ਆ। ਖੜੀ ਤੇ ਨਿਗਾਹ ਮਾਰ ਲਿਓ, ਤੋਰ ਤੂਰ ਕੇ ਵੀ ਦਿਖਾ ਦਾਂਗੇ। ਅਡਰ ਕੁਆਲਿਟੀ ਦੀ ਚੈੱਕ ਕਰ ਲਿਓ ਇੱਕ ਵਾਰੀ, ਬਿਲਕੁਲ ਸਾਫ਼ ਅਡਰ ਆ ਤੇ ਚਾਰੋਂ ਥਣ ਇੱਕੋ ਜਿਹੇ, ਸੋਹਣਾ ਜਿਹੜਾ ਗੈਪ ਵਾਲਾ ਥਣ ਲੱਗਿਆ ਹੋਇਆ। ਇਹ ਵੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਦੀ ਕੁੰਡੀਆਂ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ ਤੇ ਬੋਡੀ ਢਾਂਚੇ ਦੀ ਦੇਖ ਲਿਓ, ਬੋਡੀ ਢਾਂਚੇ ਦੀ ਚੰਗੀ ਆ, ਕੱਦ ਵਜਨ ਦੀ ਵੀ ਚੰਗੀ ਆ ਤੇ ਹਵਾਨਾ ਬਿਲਕੁਲ ਸਾਫ਼ ਆ। ਥਣ ਹਵਾਨੇ ਦੀ ਬਣਤਰ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ ਬਿਲਕੁਲ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਤੋਰਾ ਤੂਰਾ ਚੈੱਕ ਕਰ ਲਓ। ਹਵਾਨਾ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ ਵੀ, ਬਿਲਕੁਲ ਸਾਫ਼ ਹਵਾਨਾ ਤੇ ਥਣਾਂ ਥੁਣਾ ਦਾ ਗੈਪ ਚੰਗਾ। ਡਿਟੇਲ ਸਾਰੀ ਆਪਾਂ ਜਿਹੜੀ ਇਹਦੀ ਬਾਈ ਤੋਂ ਪੁੱਛ ਲੈਂਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦਿਓ ਆਪਣਾ।
ਨਾਮ ਬਾਈ ਮੇਰਾ ਬਲਕਾਰ ਹੈ, ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਜਿਹੜੀ ਆਪਾਂ ਬੂਰੀ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਤੀਜਾ ਸੂਆ ਸੂਈ ਹੈ ਬਾਈ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਹਾਂਜੀ, ਇਹ ਬਾਈ 15 ਕੁ ਦਿਨਾਂ ਦੀ ਸੂਈ ਹੈ।
15 ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਆ ਬਾਈ ਮਗਰ?
ਹਾਂਜੀ, ਬੱਚਾ ਕੱਟੀ ਹੈ ਬਾਈ।
ਇਹ ਬੱਚਾ ਵੀ ਮਗਰ ਕੱਟੀ ਆ ਜੀ, ਬੂਰੀ ਕੱਟੀ ਆ। 15 ਦਿਨ ਹੋ ਗਏ ਸੂਈ ਨੂੰ ਤੇ 15 ਦਿਨਾਂ ਦੀ ਸੂਈ ਥੱਲੇ ਬਾਈ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ 12 ਕਿਲੋ ਤਿਆਰ ਆ ਬਾਈ, ਜਮਾ ਕੱਲੇ ਵਾਲਾ।
ਦੇਖ ਸਕਦੇ ਹੋ ਤੁਸੀਂ, ਬਾਈ ਕਹਿੰਦਾ ਵੀ 15 ਦਿਨਾਂ ਦੀ ਸੂਈ ਥੱਲੇ 12 ਕਿਲੋ ਪੂਰਾ ਤਸੱਲੀ ਵਾਲਾ ਜਿਹੜਾ ਦੁੱਧ ਤਿਆਰ ਆ। ਤੇ ਬਈ ਦੋ ਡੰਗ ਚਾਰ ਡੰਗ ਵਾਲਾ ਮਤਲਬ ਤਸੱਲੀ ਕਰ ਸਕਦਾ।
ਜਿੰਨਾ ਮਰਜ਼ੀ ਬਾਈ ਘਰੇ ਤਸੱਲੀ ਕਰ ਲੈ ਆਪਣੀ ਬਾਈ, ਜਮਾ ਇੱਕ ਨੰਬਰ ਆ ਬਾਈ।
ਠੀਕ ਆ। ਚਵਾਈ ਚੂਵੀ ਦੀ ਚੰਗੀ ਆ, ਪੋਲੀ ਆ? ਠੀਕ ਆ। ਤੇ ਜਾਇਜ਼ ਭਾਅ ਕੀ ਰੱਖੇਗਾ ਬਾਈ ਫਿਰ ਇਹਦਾ?
1.25 ਦੀ ਦੇਵਾਂਗੇ ਬਾਈ।
1,25,000 ਦੀ। ਤੇ ਮੌਕੇ ਤੇ ਜੇ ਕੋਈ ਭਰਾ ਲੈਣ ਆਉਂਦਾ ਤਾਂ ਮਾਨਤਾਨ ਹੋ ਜੂ ਮਤਲਬ।
ਬਾ ਮਾਨਤਾ ਨਹੀਂ ਹੋਊ ਬਾਈ ਬਾਹਲਾ ਨਹੀਂ।
ਠੀਕ ਆ। ਫੋਨ ਨੰਬਰ ਬਾਈ
78899 88145, 78899 88145।
ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਬੂਰੀ ਦਾ ਸ਼ੌਕੀਨ ਆ ਕੋਈ ਭਰਾ ਤਾਂ ਬਾਈ ਨਾਲ ਜਿਹੜਾ ਸੰਪਰਕ ਬਣਾ ਸਕਦੇ ਹੋ। ਤੇ ਮੱਝ ਬਾਈ ਦੀ ਚੰਗੀ ਹੈ ਜੀ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਗੱਭਣ ਮੱਝ ਆ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਜਿਹੜਾ ਜ਼ਬਰਦਸਤ ਹਵਾਨਾ ਗਾ, HF ਗਾਮ ਵਾਲਾ ਹਵਾਨਾ ਥੱਲੇ ਲੱਗਣ ਵਾਲਾ ਹੋਇਆ ਪਿਆ। ਦੇਖੋ ਨੇੜੇ ਤੋਂ ਵੀ ਦਿਖਾਉਂਦੇ ਤੁਹਾਨੂੰ। ਤੇ ਡਿਟੇਲ ਇਹਦੀ ਆਪਾਂ ਜਿਹੜੀ ਸਾਰੀ ਬਾਈ ਨੂੰ ਪੁੱਛਾਂਗੇ ਜੀ। ਕੱਦ ਵਜਨ ਦੀ ਫੁੱਲ ਆ, ਸਿੰਗ ਥੋੜ੍ਹਾ ਜ਼ਰੂਰ ਖੁੱਲ੍ਹਾ, ਪਰ ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਬਾਈ ਨਾਂ ਦੱਸ ਦਿਓ ਆਪਣਾ।
ਆਪਣਾ ਗੁਰਵਿੰਦਰ ਸਿੰਘ ਵੀਰੇ, ਲੌਂਗੋਵਾਲ ਜੀ, ਸੰਗਰੂਰ ਵੀਰੇ।
ਗੁਰਵਿੰਦਰ, ਪਿੰਡ ਕਿਹੜਾ ਬਾਈ? ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਇਹ ਜਿਹੜੀ ਮੱਝ ਦਿਖਾਈ ਆਪਾਂ ਗੱਭਣਾ ਬਾਈ, ਇਹ ਕਿੰਨਾ ਕੁ ਚਿਰ ਰਹਿੰਦਾ ਬਾਈ?
ਹਾਂ ਵੀਰੇ, ਗੱਭਣ ਅੱਜ ਦੇ ਦਿਨ ਪੂਰੇ ਨੇ ਵੀਰੇ।
ਦਿਨ ਪੂਰੇ ਹੋ ਗਏ।
ਹਾਂ, ਦਿਨ ਪੂਰੇ ਹੋ ਗਏ।
ਠੀਕ ਆ। ਆਪਣੀ ਘਰ ਦੀ ਮੱਝ ਆ ਬਾਈ?
ਹਾਂ ਵੀਰੇ, ਘਰ ਦੀ ਹੈ ਵੀਰੇ।
ਠੀਕ ਆ। ਪਿਛਲੇ ਸੂਆਂ 'ਚ ਕਿੰਨਾ ਕੁ ਦੁੱਧ ਕੱਢਿਆ ਬਾਈ?
ਵੀਰੇ 17 ਲੀਟਰ ਚੋਇਆ ਬਾਈ।
ਇਸ ਵਾਰ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀ ਤੀਜਾ ਬਾਈ।
ਤੀਜਾ ਸੂਆ ਸੂਗੀ।
ਹਾਂ, ਤੀਜਾ ਸੂਣਾ ਬਾਈ।
ਤੇ ਚਵਾਈ ਚੁਵੀ ਦੀ ਚੰਗੀ ਆ ਬਾਈ ਪੂਰੀ?
ਜਮਾ ਓਕੇ ਆ ਬਾਈ।
ਠੀਕ ਆ। ਤੇ ਜਾਇਜ਼ ਭਾਅ ਕੀ ਰੱਖਿਆ ਬਾਈ?
1.35 ਰੱਖਿਆ ਬਾਈ।
1.35। ਮਾਨਤਾਨ ਹੋ ਜੂ ਵਿੱਚੋਂ?
ਹਾਂ, ਹੋ ਜੂਗਾ।
ਫੋਨ ਨੰਬਰ ਬਾਈ?
98784 ਵੀਰੇ, 305 ਜੀ।
ਠੀਕ ਆ ਬਾਈ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੁਰਦੀ ਨੂੰ ਇੱਕ ਵਾਰੀ ਹੋਰ ਚੈੱਕ ਕਰ ਲਿਓ। ਸਿੰਗਾਂ ਨੇ ਜ਼ਰੂਰ ਖੁੱਲੀ ਆ, ਪਰ ਦੁੱਧ ਵਾਲੀ ਮੱਝ ਆ ਬਾਈ ਕਹਿੰਦਾ। ਤੁਰਦੀ ਦੇ ਨਿਗਾਹ ਮਾਰ ਸਕਦੇ ਹੋ ਤੁਸੀਂ। ਦੇਖੋ ਹਵਾਨੇ ਦੀ ਬਣਤਰ ਦੇਖੋ, HF ਗਾਮ ਵਾਲਾ ਹਵਾਨਾ ਗਾ। ਦੇਖੋ ਦਿਨ ਬਾਈ ਕਹਿੰਦਾ ਵੀ ਅੱਜ ਪੂਰੇ ਹੋ ਗਏ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਮੱਝ ਤਾਂ ਜਿਹੜਾ ਸੰਪਰਕ ਬਣਾ ਸਕਦੇ ਹੋ ਜੀ।